ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ, ਤੁਹਾਡੇ ਚੈਨਲ ਦਾ ਨਾਮ Monika Dhawan Official ਹੈ। ਔਰ ਬਹੁਤ ਸੁਣਿਆਂ ਨੇ ਮੈਨੂੰ ਬੋਲਿਆ ਹੈ ਕਿ Monika Dhawan Official ਮਤਲਬ ਕਿ ਕਿਸ ਚੀਜ਼ ਦਾ ਹੈ, ਤੇ ਮੈਸੇਂਜਰ ਦੇ ਉੱਪਰ ਮੈਸੇਜ ਆ ਰਹੇ ਸੀ ਤੇ ਮੈਂ ਉਹਨਾਂ ਨੂੰ ਕਹਿ ਦਵਾਂ ਜੀ, Monika Dhawan Official ਜਿਹੜਾ ਜਿਸ ਤਰ੍ਹਾਂ ਮੇਰਾ ਫੇਸਬੁੱਕ ਪੇਜ ਤੁਸੀਂ ਫੋਲੋ ਕੀਤਾ ਹੈ, ਤੁਸੀਂ ਇਸ ਤਰ੍ਹਾਂ ਮੇਰਾ YouTube page ਵੀ ਮਤਲਬ ਫੋਲੋ ਕਰ ਲਵੋ। ਉਹ ਵੀ ਮਤਲਬ Monika Dhawan Official ਦੇ ਨਾਮ ਤੇ ਹੀ ਚੱਲ ਰਿਹਾ ਹੈ। ਤੇ ਜਿਹੜਾ ਮੇਰਾ ਫਰਸਟ ਪੇਜ, ਮੈਂ ਸ਼ੁਰੂ ਤੋਂ ਕਹਿ ਰਹੀ ਕਿ ਫਰਸਟ ਪੇਜ ਮੇਰਾ YouTube ਦਾ ਸੀ ਔਰ YouTube ਤੋਂ ਹੀ ਮੈਂ ਫੇਸਬੁੱਕ ਦੇ ਵਿੱਚ ਆਈ, ਜਿਸ ਨਾਲ ਮੇਰਾ ਪਰਿਵਾਰ, ਫੈਮਿਲੀ ਸਪੋਰਟਸ ਇੱਥੋਂ ਤੱਕ ਤੁਸੀਂ ਮੈਨੂੰ ਪਹੁੰਚਾਇਆ ਔਰ ਅੱਗੇ ਵੀ ਤੁਸੀਂ ਮੈਨੂੰ ਪਹੁੰਚਾਉਂਦੇ ਰਹਿਣਾ, ਤਾਂ ਕਿ ਹੋਰ ਵੀ ਜ਼ਿਆਦਾ ਵਧੀਆ ਸਪੋਰਟ ਔਰ ਤੁਹਾਡੇ ਕਮੈਂਟਸ ਮੈਸੇਜ ਰਾਹੀਂ ਮੈਂ ਤੁਹਾਨੂੰ ਧੰਨਵਾਦ ਤੇ ਸ਼ੁਕਰੀਆ ਤੁਹਾਡਾ ਕਰਦੀ ਰਵਾਂ। ਹਾਂਜੀ, ਅੱਜ ਅੰਮ੍ਰਿਤਸਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੋ ਚੁੱਕੀ ਹੈ, ਬਹੁਤ ਹੀ ਜ਼ਿਆਦਾ ਟੈਂਪਰੇਚਰ। ਮੈਕਸਿਮਮ ਮੈਨੂੰ ਲੱਗਦਾ ਕਿ ਟੈਂਪਰੇਚਰ ਬਹੁਤ ਜ਼ਿਆਦਾ ਡਿੱਗ ਚੁੱਕਿਆ ਹੈ। ਫਿਲਹਾਲ ਦੀ ਘੜੀ ਹਜੇ ਤਾਂ ਮੈਂ ਨਹੀਂ ਦੇਖਿਆ ਫੋਨ ਦੇ ਵਿੱਚ ਕੀ ਟੈਂਪਰੇਚਰ ਚੱਲ ਰਿਹਾ, ਪਰ ਮੈਕਸਿਮਮ ਇਸ ਤਰ੍ਹਾਂ ਮੈਨੂੰ ਪੂਰਾ ਪਤਾ ਹੈ ਕਿ ਜਿਸ ਤਰ੍ਹਾਂ ਮੰਨ ਲਓ ਕਿ ਜੂਨ ਦਾ ਮਹੀਨਾ ਸਟਾਰਟ ਹੋ ਜਾਂਦਾ ਨਾ, ਤੇ ਚੜ੍ਹਦੀ ਸਵੇਰ ਨੂੰ ਲੈ ਕੇ ਤੇ ਲਹਿੰਦੀ ਸਵੇਰ ਤੱਕ, ਦੁਪਹਿਰ ਤੱਕ ਸੂਰਜ ਦੀਆਂ ਕਿਰਨਾਂ ਪੂਰੀਆਂ ਫੁੱਲ ਸਟਾਪ ਤੇਜ਼ੀ ਨਾਲ ਵੱਧਦੀਆਂ ਨੇ। ਇਸ ਤਰ੍ਹਾਂ ਦੀ ਮਤਲਬ ਸੂਰਜ ਦਾ ਜਿਹੜਾ ਪ੍ਰਭਾਵ ਆ ਅੰਮ੍ਰਿਤਸਰ ਦੇ ਵਿੱਚ ਰਿਹਾ, ਬਹੁਤ ਜ਼ਿਆਦਾ ਮਤਲਬ ਗਰਮੀ ਰਹੀ ਹੈ। ਔਰ ਇਸ ਟਾਈਮ ਵੀ ਤੁਸੀਂ ਦੇਖ ਸਕਦੇ ਹੋ ਕਿ ਬਾਹਰ ਵੀ ਦੇਖੋ ਕਿੰਨੀ ਰੋਸ਼ਨੀ ਹੈ। ਸ਼ਾਇਦ ਤੁਹਾਨੂੰ ਮੇਰੇ ਬੈਕ ਤੋਂ ਸਾਰਾ ਆਪਣਾ ਜਿਹੜਾ ਡੋਰ ਹੈਗਾ, ਵਿੰਡੋ ਦਾ ਜਾਲੀ ਵਾਲਾ ਦਰਵਾਜ਼ਾ ਜਿਹਨੂੰ ਕਹਿੰਦੇ ਨੇ, ਤੇ ਉਹਦੇ ਰਾਹੀਂ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਕਿ ਹਜੇ ਵੀ ਦੇਖੋ ਕਿੰਨਾ ਦਿਨ ਮਤਲਬ ਲੱਗਾ ਹੋਇਆ। ਤੇ ਬਾਕੀ ਮੈਂ ਵੈਸੇ ਨਾ ਕਹਿਣਾ ਤੇ ਨਹੀਂ ਚਾਹੁੰਦੀ, ਪਰ ਫਿਰ ਵੀ ਮੈਂ ਤੁਹਾਨੂੰ ਇੱਕ ਵਾਰ ਕਲੀਅਰ ਕਰ ਦਵਾਂ, ਜਿਹੜੀ ਮੈਂ ਆਪਣੇ ਹਸਬੈਂਡ ਦੇ ਨਾਲ ਫੋਟੋਜ਼ ਪਾਈ ਸੀ, ਉਹ ਫੋਟੋਜ਼ ਮੇਰੀ ਕਮ ਸੇ ਕਮ 4 ਸਾਲ ਪੁਰਾਣੀ ਹੈ ਔਰ ਗੋਲਡਨ ਟੈਂਪਲ ਦੇ ਲਾਗੇ ਅਸੀਂ ਫੋਟੋ ਉਹ ਪਿਕ ਕਰਵਾਈ ਸੀ। ਤੇ ਤੁਹਾਨੂੰ ਪਤਾ ਬਹੁਤ ਜ਼ਿਆਦਾ ਉਸ ਫੋਟੋ ਦੇ ਉੱਪਰ ਮਤਲਬ ਲੋਕੀ ਕੰਪਲੀਮੈਂਟ, ਮਤਲਬ ਕਮੈਂਟਸ ਕਰ ਰਹੇ ਨੇ ਤੇ ਬਾਰ-ਬਾਰ ਮੈਨੂੰ ਇਸ ਚੀਜ਼ ਦਾ ਮਤਲਬ ਸ਼ੋਰਟਸ ਕਰਦੇ ਨੇ ਕਿ ਪੈਸਾ ਹੈ ਤੇ ਸਭ ਕੁਛ ਹੈ, ਇਸ ਇਨਸਾਨ ਦੀ ਸਰਕਾਰੀ ਨੌਕਰੀ ਹੋਏਗੀ, ਇਹ ਮੈਡਮ ਮਤਲਬ ਇਸ ਇਨਸਾਨ ਨਾਲ ਮੈਰਿਜ ਕਰਵਾ ਸਕਦੇ ਨੇ ਤੇ ਕੋਈ ਮਜਬੂਰੀ ਹੋਏਗੀ। ਤੇ ਮੈਂ ਤੁਹਾਨੂੰ ਦੱਸ ਦਵਾਂ, ਪਲੀਜ਼ ਤੁਸੀਂ ਕਿਸੇ ਨੂੰ ਜੱਜ ਨਾ ਕਰਿਆ ਕਰੋ ਕਿਸੇ ਦੇ ਮਤਲਬ ਲਾਈਫ ਨੂੰ ਲੈ ਕੇ। ਅਸੀਂ ਜਿੰਨ ਤੱਕ ਦੇਖੋ ਕਿਸੇ ਦੇ ਅੰਦਰ ਨਹੀਂ ਵੜੇ ਜਾਂ ਕਿਸੇ ਨੂੰ ਚੰਗੀ ਤਰ੍ਹਾਂ ਜਾਣਿਆ ਨਹੀਂ, ਕਿਸੇ ਨੂੰ ਪਹਿਚਾਨਿਆ ਨਹੀਂ, ਅਸੀਂ ਬਿਨਾਂ ਗੱਲ ਤੋਂ ਜੱਜ ਕਰਨਾ ਸ਼ੁਰੂ ਕਰ ਦਿੰਦੇ ਹਾਂ। ਤੇ ਦੇਖੋ ਜੀ, ਮੈਂ ਇਹ ਉਹ ਕਮੈਂਟਸ ਦੇ ਵਿੱਚ ਲਿਖਿਆ ਵੀ ਹੋਇਆ ਹੈ ਤੇ ਰੰਗਾਂ ਦਾ ਤੇ ਸੂਰਤਾਂ ਦਾ ਕੋਈ ਮੈਟਰ ਨਹੀਂ ਕਰਦਾ, ਇਨਸਾਨ ਦਾ ਦਿਲ ਹੀ ਇਨਸਾਨ ਦਾ ਕਲੀਅਰ ਹੋਣਾ ਚਾਹੀਦਾ ਹੈ। ਤੇ ਇਹ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਪ੍ਰਾਇਓਰਟੀ ਇਹੀ ਚੀਜ਼ ਹੈ ਬੇਸ਼ੱਕ ਕਿੰਨਾ ਵੀ ਕਿਉਂ ਨਾ ਪੈਸਾ ਹੋਵੇ, ਬੇਸ਼ੱਕ ਕਿੰਨੀ ਵੀ ਕਿਉਂ ਨਾ ਸੂਰਤ ਗੋਰੀ ਹੋਵੇ, ਬੇਸ਼ੱਕ ਕਿੰਨਾ ਵੀ ਇਨਸਾਨ ਕਿਉਂ ਨਾ ਪਰਸਨੈਲਿਟੀਜ਼ ਵਾਲਾ ਹੋਵੇ, ਤੇ ਜੇ ਉਹਦੇ ਦਿਲ ਦੇ ਵਿੱਚ ਇੰਨੀ ਨਫ਼ਰਤ ਹੋਏਗੀ, ਇੰਨੀ ਖੋਟ ਹੋਏਗੀ ਕਿਸੇ ਦੇ ਪ੍ਰਤੀ, ਉਹ ਮਤਲਬ ਦਰਦ, ਪਿਆਰ, ਉਹ ਚੀਜ਼ਾਂ ਹੀ ਨਹੀਂ ਹੋਣਗੀਆਂ। ਤੇ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਕਿ ਹਾਂ ਜੀ ਇਨਸਾਨ ਗੋਰਾ, ਚਿੱਟਾ ਵਾ ਤੇ ਪਰਸਨੈਲਿਟੀਜ਼ ਵਾਲਾ ਹੋਣਾ ਚਾਹੀਦਾ ਹੈ ਤੇ ਪੈਸੇ ਵੀ ਕੋਲ ਚਾਰ ਹੋਣੇ ਚਾਹੀਦੇ। ਮੈਂ ਉਸ ਚੀਜ਼ ਨੂੰ ਨਹੀਂ ਮੈਂਸ਼ਨਸ ਕਰਦੀ। ਤੇ ਉਹ ਬਹੁਤ ਸਾਰੇ ਕਮੈਂਟਸ ਆ ਰਹੇ ਨੇ, ਕੋਈ ਮੈਨੂੰ ਕਹਿ ਰਿਹਾ ਇਹ ਤੁਹਾਡੇ ਪਾਪਾ ਵਾ, ਕੋਈ ਕਹਿ ਰਿਹਾ ਵਾ ਇਹ ਤੁਹਾਡਾ ਕੋਈ ਹੈ, ਉਹ ਕੋਈ ਕਹਿ ਰਿਹਾ ਕੁਛ, ਕੋਈ ਕਹਿ ਰਿਹਾ ਕੁਛ। I think ਕਿ ਕਈ ਵਾਰ ਮੈਨੂੰ ਥੋੜ੍ਹਾ ਫੀਲ ਵੀ ਹੁੰਦਾ ਹੈ ਕਿ ਮੈਸੇਂਜਰ ਦੇ ਵਿੱਚ ਮੈਂ ਆਪਣਾ ਕਾਲ ਸੈਕਸ਼ਨ ਤੇ ਬੇਸ਼ੱਕ ਮੈਂ ਆਫ ਕਰ ਦਿੱਤਾ, ਮੈਨੂੰ ਕਾਲ ਸੈਕਸ਼ਨ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ, ਬਟ ਜਿਹੜੇ ਮੈਨੂੰ ਮੈਸੇਂਜਰ ਦੇ ਉੱਪਰ ਬਾਰ-ਬਾਰ ਮੈਸੇਜ ਰਿਪਲਾਈ ਮੈਨੂੰ ਦੇਣੇ ਪੈਂਦੇ ਨੇ, ਉਹ ਵੀ ਥੋੜ੍ਹੇ ਟਫ ਲੱਗਦੇ ਨੇ। ਕਾਫੀ ਸਾਰੇ ਤੁਸੀਂ ਉਸ ਕਮੈਂਟ ਦੇ ਫੋਟੋ ਦੇ ਵਿੱਚ ਦੇਖਿਆ ਵੀ ਹੋਏਗਾ, ਕਿਸੇ ਨੇ ਲਿਖਿਆ ਹੋਇਆ ਤੁਹਾਡੇ ਡੈਡੀ ਹੈ, ਇਹਨਾਂ ਦੀ ਸਰਕਾਰੀ ਨੌਕਰੀ ਹੋਏਗੀ। ਭਾਈ ਕਿਉਂ? ਕਾਰਨ, ਰੀਜ਼ਨ ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕੀ ਹਾਂ ਕਿ ਕੁਦਰਤ ਦੀਆਂ ਇਹ ਖੇਡਾਂ ਨੇ, ਰੰਗ ਦੋ ਹੀ ਹੁੰਦੇ ਨੇ, ਚਾਹੇ ਫਿਰ ਕਾਲਾ ਚਾਹੇ ਫਿਰ ਗੋਰਾ। ਤੇ ਇਨਸਾਨ ਦਾ ਦਿਲ ਦੇਖੋ, ਇਨਸਾਨ ਦੀ ਨੀਅਤ ਦੇਖੋ, ਉਹਦੇ ਸਮੇਂ ਤੇ ਲੋੜ ਪਈ ਤੇ ਜਿਹੜਾ ਇਨਸਾਨ ਕੰਮ ਆਵੇ, ਉਹ ਅੱਜ ਦੇ ਟਾਈਮ ਤੇ ਉੱਪਰ ਸਭ ਤੋਂ ਵਧੀਆ ਤੇ 100 ਟੂ 100 ਹੈ। ਬਾਕੀ ਸੀਟੀਆਂ ਵੱਜ ਰਹੀਆਂ ਨੇ ਕਿਚਨ ਦੇ ਵਿੱਚ, ਦਾਲ ਚੜ੍ਹਾਈ ਹੋਈ ਸੀ ਮੈਂ ਤੇ ਸੋਚਿਆ ਕਿ ਉਸ ਬਾਰੇ ਮੈਂ ਤੁਹਾਨੂੰ ਮੈਸੇਜ ਟੂ ਕਮੈਂਟਸ the reply ਦਵਾਂ। ਤੇ ਪਲੀਜ਼ ਕਿਸੇ ਨੂੰ ਜੱਜ ਨਾ ਕਰਿਆ ਕਰੋ। ਜੇ ਕਿਸੇ ਨੇ ਫੋਟੋਜ਼ ਪਾਈ ਹੈ, ਉਹਦੇ ਸਿਰਫ ਕਮੈਂਟਸ ਦੇ ਦਿਆ ਕਰੋ, ਮਤਲਬ ਪੂਰੀ ਉਹਦੀ ਜਾਂਚ ਪੜਤਾਲ ਨਾ ਕਰਿਆ ਕਰੋ ਕਿ ਮਤਲਬ ਕਿਉਂ ਹੋਇਆ, ਕਿਸ ਤਰ੍ਹਾਂ ਹੋਇਆ, ਕੀ ਹੋਇਆ, ਕੀ ਨਹੀਂ ਹੋਇਆ। ਤੇ ਤੁਹਾਨੂੰ ਮੈਂ ਇੱਕ ਮੈਸੇਜ ਉਹ ਵੀ ਲਿਖਿਆ ਸੀ, ਜਿੱਥੇ ਮਾਪੇ ਤੋਰ ਦਿੰਦੇ, ਧੀਆਂ ਚੁੱਪ ਕਰਕੇ ਤੁਰ ਜਾਂਦੀਆਂ ਨੇ। ਤੇ ਉਹ ਵੀ ਗੱਲ ਜੀ 100 ਟੂ 100 ਸਹੀ ਹੈ। ਮੇਰੀ ਮੈਰਿਜ ਮੈਕਸੀਮਮ 2000, ਮੈਂ ਤੁਹਾਨੂੰ ਦੱਸ ਦਿੰਦੀ, ਮੇਰੀ ਮੈਰਿਜ 2000 ਮਤਲਬ 6, 7 ਦੇ ਵਿੱਚ ਹੋਈ ਹੈ ਤੇ 2009 ਦੇ ਵਿੱਚ ਮੇਰਾ ਬੇਬੀ ਹੋਇਆ ਸੀ। ਤੇ ਮਤਲਬ ਦੇਖਿਆ ਜਾਵੇ ਤੇ 2007 ਦਾ ਇਵੇਂ ਉਹ ਫੋਟੋਜ਼ ਜਿਹੜੀਆਂ 2007 ਦੀਆਂ ਤੋਂ ਲੈ ਕੇ ਜਿਹੜੀਆਂ ਵੀ ਅੱਜ ਤੱਕ ਦੀਆਂ ਕਾਫੀ ਫੋਟੋਜ਼ ਮੈਂ ਮਤਲਬ ਕੀਤੀਆਂ ਨੇ। ਸ਼ਾਇਦ ਤੁਸੀਂ ਮੇਰਾ ਪ੍ਰੋਫਾਈਲ ਫੇਸਬੁੱਕ ਚੈੱਕ ਹੀ ਨਹੀਂ ਕਰਦੇ ਹੈਗੇ, ਅੱਛੀ ਤਰ੍ਹਾਂ ਚੈੱਕ ਕਰੋ, ਫਿਰ ਹੀ ਤੁਹਾਨੂੰ ਸਾਰਾ ਕੁਝ ਪਤਾ ਲੱਗੇਗਾ। ਮੇਰਾ YouTube page, ਉਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਉਹ 'ਚ ਵੀ ਬਹੁਤ ਸਾਰੀਆਂ ਮੈਂ ਫੋਟੋਜ਼ ਆਪਣੀਆਂ ਡਾਲੀਆਂ ਹੋਈਆਂ ਨੇ। ਤੇ ਦੇਖੋ ਜੀ, 18 ਸਾਲ ਸਾਡੀ ਮੈਰਿਜ ਨੂੰ ਹੋ ਗਏ ਨੇ ਤੇ 18 ਸਾਲ ਦੇ ਵਿੱਚ ਅਸੀਂ ਕਾਫੀ ਸੰਘਰਸ਼ ਵੀ ਕੀਤਾ ਆਪਸ ਦੇ ਵਿੱਚ ਮੀਆਂ ਬੀਬੀ ਨੇ। ਕੁਝ ਸਾਡੇ ਲਈ ਲਾਈਫ ਪ੍ਰੋਬਲਮਸ ਵੀ ਬੜੀਆਂ ਕ੍ਰੀਏਟਸ ਹੋਈਆਂ ਨੇ, ਬਹੁਤ ਪ੍ਰੋਬਲਮਸ ਵੀ ਆਈਆਂ ਨੇ। ਕੁਝ ਟਾਈਮ ਲਈ ਮੈਨੂੰ ਉਹਨਾਂ ਤੋਂ ਵੀ ਦੂਰ ਰਹਿਣਾ ਪਿਆ, ਉਹਨਾਂ ਨੂੰ ਮੇਰੇ ਤੋਂ ਵੀ ਦੂਰ ਰਹਿਣਾ ਪਿਆ। ਹਰ ਇੱਕ ਪ੍ਰੋਬਲਮਸ ਨੂੰ ਕ੍ਰੀਏਟਸ ਕਰਨਾ ਪੈਂਦਾ। ਦੇਖੋ, ਇਹ ਘਰ ਘਰ ਦੀ ਸਟੋਰੀ ਹੈ, ਘਰ ਘਰ ਦੀ ਕਹਾਣੀ ਹੈ। ਮੇਰੀ ਕੋਈ ਸਪੈਸ਼ਲ, ਮੇਰਾ ਆਪਣਾ ਪੇਜ ਬਣਾਇਆ, ਮੇਰੇ ਲਈ ਕੋਈ ਸਪੈਸ਼ਲ ਲਾਈਫ ਨਹੀਂ ਹੈ। ਹਰ ਇੱਕ ਦੀ ਲਾਈਫ ਅਲੱਗ-ਅਲੱਗ ਤਰੀਕੇ ਨਾਲ ਹੁੰਦੀ ਹੈ। ਮੇਰੀ ਲਾਈਫ ਬਿਲਕੁਲ ਸੈਲਫ ਸਪੋਰਟ ਹੈ, ਕਿਉਂਕਿ ਮੈਂ ਬਹੁਤ ਜ਼ਿਆਦਾ ਨੇਚਰ ਦੀ ਬਿਲਕੁਲ ਸਿੱਧੀ ਜਿਹੀ ਸੁਭਾਅ ਦੀ ਹਾਂ। ਮੈਨੂੰ ਦੇਖੋ, ਮੇਰੇ ਕੋਲ ਫੁਕਰੀਆਂ ਫਾਕਰੀਆਂ ਨਹੀਂ ਹੁੰਦੀਆਂ ਕਿ ਮੈਂ ਆਹ ਗੱਲ ਕਰਾਂ, ਉਹ ਗੱਲ ਕਰਾਂ, ਇਸ ਤਰ੍ਹਾਂ ਕਰਾਂ, ਉਸ ਤਰ੍ਹਾਂ ਕਰਾਂ। ਮੇਰੇ ਕੋਲ ਇੰਨਾ ਸਮਾਂ ਹੀ ਨਹੀਂ ਹੈਗਾ ਇਹ ਚੀਜ਼ਾਂ ਲਈ। ਤੇ ਇਸ ਲਈ ਮੇਰਾ ਨੇਚਰ ਜਿਹੜਾ ਸ਼ੁਰੂ ਤੋਂ ਹੁੰਦਾ ਹੈ, ਅੱਜ ਵੀ ਇਹੀ ਰਹੇਗਾ। 18 ਸਾਲ ਸਾਡੀ ਮੈਰਿਜ ਨੂੰ ਹੋ ਗਏ ਆ, ਬਹੁਤ ਸਾਰੇ ਉਤਰਾਅ ਚੜ੍ਹਾਅ ਵੀ ਆਏ ਆ ਲਾਈਫ ਦੇ ਵੀ, ਬਹੁਤ ਸਾਰੇ ਸੰਘਰਸ਼ ਅਸੀਂ ਦੇਖੇ ਨੇ। ਤੇ ਚਲੋ, ਇਹ ਜ਼ਰੂਰੀ ਨਹੀਂ ਹੁੰਦਾ। ਬਾਕੀ ਮੈਰਿਜ ਦੇਖੋ, 2007 ਦੇ ਵਿੱਚ ਮੇਰੀ ਮੈਰਿਜ ਹੋਈ ਸੀ ਤੇ ਇਹ ਫੋਟੋ ਵੀ ਮੈਂ ਮੈਕਸੀਮਮ ਆਪਣਾ 2021 ਦੀ ਫੋਟੋ ਹੈ, ਜਿਹੜੀ ਮੈਂ ਮਤਲਬ ਗੋਲਡਨ ਟੈਂਪਲ ਦੇ ਪਾਸ ਖੜ੍ਹੀ ਹਾਂ ਤੇ ਉਦੋਂ ਦੀ ਫੋਟੋ ਪਾਈ ਹੈ। ਮੈਕਸੀਮਮ 4 ਸਾਲ ਇਹ ਵੀ ਫੋਟੋ ਪੁਰਾਣੀ ਹੋ ਚੁੱਕੀ ਹੈ। ਤੇ ਇਸ ਲਈ ਪਲੀਜ਼ ਰਿਕੁਐਸਟ ਹੈ ਕਿ ਔਰ ਬਾਕੀ ਤੁਸੀਂ ਸਮਝਦਾਰ ਹੋ, ਸਮਝਦਾਰ ਨੂੰ ਇਸ਼ਾਰਾ ਕਾਫੀ ਹੈ। ਮੈਂ ਜੋ ਕਹਿਣਾ ਚਾਹੁੰਦੀ, ਤੁਸੀਂ ਕਲੀਅਰ ਮੇਰੇ ਕੋਲੋਂ ਕਲੀਅਰ ਸੁਣ ਹੀ ਲਿੱਤਾ ਹੋਏਗਾ। ਤੇ ਬਾਕੀ ਤੁਸੀਂ ਪਰਿਵਾਰ ਸਮੇਤ ਸਭ ਠੀਕ ਠਾਕ ਰਹੋ, ਤੰਦਰੁਸਤ ਰਹੋ, ਵਧੀਆ ਵਧੀਆ ਰਹੋ। ਬਹੁਤ ਗਰਮੀ ਹੋ ਰਹੀ ਹੈ, ਬਹੁਤ ਗਰਮੀ ਪੈ ਰਹੀ ਹੈ। ਆਪਣਾ ਆਪਣਾ ਪੂਰਾ ਪਰਫੈਕਟ ਧਿਆਨ ਰੱਖੋ। ਟਾਈਮ ਸਿਰ ਖਾਣਾ ਖਾਇਆ ਕਰੋ, ਟਾਈਮ ਸਿਰ ਉੱਠਿਆ ਕਰੋ, ਟਾਈਮ ਸਿਰ ਆਪਣੇ ਕੰਮ ਨੂੰ ਰੂਟੀਨ 'ਚ ਰੱਖਿਆ ਹੋ, ਤਾਂ ਕਿ ਜਿਹੜਾ ਵੀ ਕੰਮ ਹੈ ਜਲਦੀ ਤੋਂ ਜਲਦੀ ਟਾਈਮ ਦੇ ਟਾਈਮ ਦੇ ਹਿਸਾਬ ਨਾਲ ਚੱਲਦਾ ਜਾਵੇ। ਬਾਕੀ ਜਿਹੜਾ ਪਾਕਿਸਤਾਨ ਇੰਡੀਆ ਨੂੰ ਲੈ ਕੇ ਜਿਹੜਾ ਵੀ ਕੋਈ ਝਗੜਾ ਝੁਗੜਾ, ਕੋਈ ਲਫੜਾ ਸੀ ਜਾਂ ਕੋਈ ਆਪਸ 'ਚ ਇਹਨਾਂ ਦੀ ਬਹਿਸ ਬਸਾਈ ਸੀ ਜਾਂ ਕੋਈ ਗੱਲਬਾਤ ਸੀ, ਉਹ ਵੀ ਕਿਤੇ ਨਾ ਕਿਤੇ ਚਲੋ ਪਰਮਾਤਮਾ ਨੇ ਚਾਹਿਆ ਤੇ ਸਭ ਕੁਝ ਸਿੱਧਾ ਸਿੱਧਾ ਹੋ ਗਿਆ। ਟਾਈਮ ਸਕੂਲ ਬੱਚਿਆਂ ਦੇ ਰੂਟੀਨ 'ਚ ਹੁਣ ਚੱਲ ਰਹੇ ਨੇ, ਕੋਈ ਪ੍ਰੋਬਲਮ ਨਹੀਂ ਹੈਗੀ ਇਸ ਤਰ੍ਹਾਂ ਦੀ। ਤੇ ਬਾਕੀ ਬਹੁਤ ਸਾਰੀਆਂ ਗੱਲਾਂ ਨੇ ਤੁਹਾਡੇ ਨਾਲ ਕਰਨ ਲਈ। ਕਦੀ ਫ੍ਰੀ ਮੈਂ ਬੈਠਾਂਗੀ, ਫੇਸਬੁੱਕ ਲਾਈਵ ਹੋਵਾਂਗੀ ਸੰਡੇ ਵਾਲੇ ਦਿਨ, ਤੇ ਫਿਰ ਅਸੀਂ ਬਹੁਤ ਸਾਰੀਆਂ ਗੱਲਾਂ ਆਪਸ 'ਚ ਜੁੜ ਕੇ ਜਿਹੜੀਆਂ ਵੀ ਹੈ ਕਿ ਫੇਸਬੁੱਕ ਰਾਹੀਂ ਲਾਈਵ ਕਰਾਂਗੇ। ਤੇ ਹੁਣ ਮੈਨੂੰ ਦਵੋ ਇਜਾਜ਼ਤ, ਮੈਂ ਤੁਹਾਡੀ Monika Dhawan, ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਤੁਸੀਂ ਆਪਣਾ ਸਪੋਰਟਸ, ਪਿਆਰ, ਆਪਣਾ ਕਮੈਂਟਸ ਇਸ ਤਰ੍ਹਾਂ ਹੀ ਕਰਦੇ ਰਹਿਣਾ। ਤੇ ਬਾਕੀ ਮੇਰੇ ਬੋਲੇ ਹੋਏ ਸ਼ਬਦਾਂ ਤੇ ਜੇ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਗੁੱਸਾ ਆਇਆ ਹੋਵੇ ਤਾਂ ਉਹਦੇ ਲਈ ਦਿਲੋਂ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ। ਸੋ ਧੰਨਵਾਦ, thank you so much.